ਪੁਲਿਸ ਦੀ ਗ੍ਰਿਫਤ 'ਚ ਮੂੰਹ ਲੁਕੋਈ ਖੜੀ ਇਹ ਉਹੀ ਕੁੜੀ ਤੇ ਮੁੰਡੇ ਨੇ ਜਿਹੜੇ ਤਿੰਨੋਂ ਜਣੇ ਮਿਲ ਕੇ ਪੁੱਠੇ-ਪੁੱਠੇ ਅਜਿਹੇ ਕੰਮ ਕਰਦੇ ਸਨ ਕਿ ਜਿਸ ਦੇ ਬਾਰੇ ਸੁਣ ਕੇ ਤੁਸੀਂ ਵੀ ਹੱਕੇ-ਬੱਕੇ ਰਹਿ ਜਾਓਗੇ। ਦਰਅਸਲ ਇਹ ਕੁੜੀ ਇਹਨਾਂ ਦੋਵਾਂ ਮੁੰਡਿਆਂ 'ਚੋਂ ਇੱਕ ਮੁੰਡੇ ਦੀ ਰਿਸ਼ਤੇ ਵਿੱਚ ਭੂਆ ਦੀ ਕੁੜੀ ਲੱਗਦੀ ਹੈ, ਜਿਸ ਨੂੰ ਸੁੰਨਸਾਨ ਥਾਂ ਤੇ ਮੁੰਡਾ ਗੱਡੀ ਵਿੱਚ ਲਈ ਬੈਠਾ ਸੀ। ਭਾਵ ਦੋਵੇਂ ਜਣੇ ਇਕੱਲੇ ਬੈਠੇ ਸਨ ਤੇ ਦੋਵੇਂ ਜਣੇ ਗੱਡੀ 'ਚ ਬੈਠ ਕੇ ਫਾਇਦਾ ਚੁੱਕਣਾ ਚਾਹੁੰਦੇ ਸਨ, ਪਰ ਉੱਪਰੋਂ ਅਚਾਨਕ ਪੁਲਿਸ ਦਾ ਛਾਪਾ ਪੈ ਗਿਆ ਤੇ ਫਿਰ ਇਹਨਾਂ ਦੀ ਜਾਨ ਨੂੰ ਅਜਿਹਾ ਸਿਆਪਾ ਪਿਆ ਕਿ ਪੁਲਿਸ ਨੇ ਇਹਨਾਂ ਨੂੰ ਚੁੱਕ ਸਿੱਧਾ ਥਾਣੇ ਲਿਆਂਦਾ ਤੇ ਹੁਣ ਇਹ ਥਾਣੇ ਵਿੱਚ ਮੂੰਹ ਲੁਕੋਈ ਖੜੇ ਹੋਏ ਨਜ਼ਰ ਆ ਰਹੇ ਨੇ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੇ ਕੋਲੋਂ ਹੈਰੋਇਨ ਅਤੇ ਇੱਕ ਡਿਜੀਟਲ ਕੰਡਾ ਫੜਿਆ ਗਿਆ ਹੈ। ਇਸ ਦੇ ਨਾਲ ਹੀ ਇੱਕ ਬਰੀਜਾ ਗੱਡੀ ਵੀ ਬਰਾਮਦ ਕੀਤੀ ਗਈ ਹੈ।
ਹਾਂਜੀ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਜੀ ਆਈਪੀਐਸ, ਐਸਐਸਪੀ ਸਾਹਿਬ ਜ਼ਿਲ੍ਹਾ jalandhar ਦਿਹਾਤੀ ਦੇ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਡਰੱਗ ਡਰਾਈਵ ਚਲਾਈ ਜਾ ਰਹੀ ਹੈ ਇਲਾਕੇ ਵਿੱਚ, ਥਾਣਾ ਫਿਲੌਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਥਾਣਾ ਫਿਲੌਰ ਦੀ ਲੇਡੀ ਏਐਸਆਈ ਅਮਨਦੀਪ ਕੌਰ ਤੇ ਉਸ ਦੀ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਹਾਈਵੇ ਦੇ ਫਿਲੌਰ ਤੋਂ ਗੁਰਾਇਆ ਸਾਈਡ ਨੂੰ ਜਾ ਰਹੇ ਸੀ ਕਿ ਮੁਠੱਡਾ ਕਲਾਂ ਫਾਟਕ ਦੇ ਨੇੜੇ ਇੱਕ ਬਰੀਜਾ ਗੱਡੀ ਵਾਈਟ ਕਲਰ ਦੀ ਖੜੀ ਮਿਲੀ, ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਇੱਕ ਲੜਕਾ ਔਰ ਇੱਕ ਲੜਕੀ ਜੋ ਕੋਈ ਨਸ਼ਾ ਕੰਜ਼ਿਊਮ ਕਰਨ ਦੀ ਤਿਆਰੀ ਵਿੱਚ ਸੀ, ਜਿਨ੍ਹਾਂ ਦੀ ਤਲਾਸ਼ੀ ਕਰਨ ਤੇ ਉਹਨਾਂ ਦੇ ਕਬਜ਼ੇ ਵਿੱਚੋਂ 20 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਆ ਔਰ ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਕਾਰ ਬਰੀਜਾ PB 36 K 7296 ਮਿਲੀ ਆ।
ਹੂੰ ਹੂੰ
ਔਰ ਜਿਨ੍ਹਾਂ ਦੀ ਪੁੱਛਗਿੱਛ ਤੇ ਇਹਨਾਂ ਨੇ ਦੱਸਿਆ ਕਿ ਉਹ ਜੋ ਬਰਾਮਦ ਹੋਇਆ ਚਿੱਟਾ ਹੈਰੋਇਨ ਕੁਲਵਿੰਦਰ ਸਿੰਘ ਉਰਫ ਕਿੰਦਾ ਸਨ of Ram Prakash ਵਾਸੀ ਪਿੰਡ ਮਠੱਡਾ ਕਲਾਂ ਥਾਣਾ ਫਿਲੌਰ ਪਾਸੋਂ ਲੈ ਕੇ ਆਏ ਆ ਔਰ ਉਸ ਨੂੰ ਵੀ ਅਸੀਂ ਇਮੀਡੀਏਟ ਗ੍ਰਿਫਤਾਰ ਕਰ ਲਿਆ ਗਿਆ।
ਹੂੰ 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 ਹੂੰ
ਅਤੇ ਜੋ ਇਹ ਲੜਕਾ ਉਸਨੇ ਆਪਣੀ ਪਛਾਣ ਗੁਰਲੀਨ ਸਿੰਘ ਸਨ of Satnam Singh ਵਾਸੀ ਢੱਕੋਵਾਲ ਥਾਣਾ ਮੇਟੀਆਣਾ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਲੜਕੀ ਜਿਸ ਨੇ ਆਪਣਾ ਨਾਮ ਬਲਵਿੰਦਰ ਕੌਰ ਪਤਨੀ ਰਣਦੀਪ ਸਿੰਘ ਵਾਸੀ ਖਾਟੀ ਥਾਣਾ ਸਦਰ ਫਗਵਾੜਾ ਜ਼ਿਲ੍ਹਾ ਕਪੂਰਥਲਾ ਦੱਸਿਆ, ਜੋ ਇਹਨਾਂ ਦੇ ਬਰਖਲਾਫ ਮੁਕੱਦਮਾ ਨੰਬਰ 199 ਮਿਤੀ 22/7/24 ਅੰਡਰ ਸੈਕਸ਼ਨ 21 B 6185 NDPS act ਥਾਣਾ ਫਿਲੌਰ ਰਜਿਸਟਰਡ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਕੋਰਟ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਕੀ ਇਹ ਦੋਨੋਂ ਜਣੇ ਰਿਸ਼ਤੇਦਾਰ ਹੀ ਆ ਇਹਨਾਂ ਦੇ?
ਇਹ ਜੋ ਲੜਕਾ ਗੁਰਲੀਨ ਸਿੰਘ ਆ, ਔਰ ਲੜਕੀ ਬਲਵਿੰਦਰ ਕੌਰ ਇਹਦੀ ਸਕੀ ਭੂਆ ਦੀ ਬੇਟੀ ਆ ਔਰ ਇਹ ਇਕੱਠੇ ਜਿਹੜੇ ਆ ਅਡਿਕਟਡ ਨੇ, ਨਸ਼ਾ ਪੀਂਦੇ ਆ ਔਰ ਇੱਥੋਂ ਲਿਜਾ ਕੇ ਅੱਗੇ ਵੇਚਦੇ ਆ।
ਹੂੰ। ਹੂੰ। ਹੂੰ, ਕੋਈ ਪਹਿਲੇ ਮੁਕੱਦਮੇ ਇਹਨਾਂ 'ਤੇ?
ਨਹੀਂ, ਇਹਨਾਂ ਦਾ ਪਿਛਲਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਮਿਲਿਆ।
ਹੂੰ।
ਇਹ ਫਸਟ ਮੁਕੱਦਮਾ ਇਹਨਾਂ ਦਾ।
ਕਿੱਥੇ ਵੇਚਣਾ ਸੀਗਾ ਲਿਆ ਕੇ ਇਹਨਾਂ ਨੇ?
ਇਹ ਆਪਣੇ ਉਧਰ ਪਿੰਡਾਂ ਵਿੱਚ, ਫਗਵਾੜੇ ਏਰੀਏ ਵਿੱਚ ਵੇਚਦੇ ਆ।
ਠੀਕ ਹੈ।
ਕੁਛ ਪੀ ਲੈਂਦੇ ਆ, ਕੁਛ ਵੇਚ ਲੈਂਦੇ ਆ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਫਿਲੌਰ ਪੁਲਿਸ ਨੇ ਇਹਨਾਂ ਤਿੰਨਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਇਹਨਾਂ ਦੇ ਹੋਰ ਕਿਹੜੇ-ਕਿਹੜੇ ਨਸ਼ਾ ਤਸਕਰਾਂ ਦੇ ਨਾਲ ਲਿੰਕ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।